ਬਸ ਉਹ
ਇਲੈਕਸ਼ਨ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਸਾਡੇ ਵੱਲੋਂ ਜਿਹੜਾ ਹੈਗਾ, ਜਿਹੜੇ ਪੂਰੇ ਜ਼ਿਲ੍ਹੇ ਨੂੰ 44 ਸੈਕਟਰਾਂ ਦੇ ਵਿੱਚ ਵੰਡਿਆ ਗਿਆ ਅਤੇ ਹਰ ਇੱਕ ਸੈਕਟਰ ਦੇ ਵਿੱਚ ਇੱਕ ਸੈਕਟਰ ਅਫਸਰ ਤੈਨਾਤ ਕੀਤਾ ਗਿਆ। ਉਹਦੇ ਨਾਲ ਸਿਕਿਉਰਿਟੀ ਵਜੋਂ ਪੈਟਰੋਲਿੰਗ ਪਾਰਟੀ ਤੈਨਾਤ ਕੀਤੀ ਗਈ ਹੈ। ਜ਼ਿਲ੍ਹੇ ਦੇ ਵਿੱਚ ਜਿਹੜੇ ਕੁੱਲ 8 ਥਾਣੇ ਨੇ, ਉਹਨਾਂ ਥਾਣੇ, ਹਰ ਇੱਕ ਥਾਣੇ ਦੇ ਉੱਤੇ ਇੱਕ DSP ਦੀ ਸੁਪਰਵਿਜ਼ਨ ਹੈ, ਦੋ SP ਸਾਹਿਬਾਨ ਨੇ ਔਰ ਇਹ ਜਿਹੜੇ ਜੀਓ ਨੇ, ਗਜ਼ਟਿਡ ਅਫਸਰ ਨੇ, ਇਹ ਜਿਹੜਾ ਜ਼ਿਲ੍ਹੇ ਦਾ ਏਰੀਆ ਉਹਨੂੰ ਜਿਹੜਾ ਹੈਗਾ ਚੋਣਾਂ ਦੇ ਦੌਰਾਨ ਪੂਰੀ ਤਰ੍ਹਾਂ ਸੁਪਰਵਾਈਜ਼ ਕਰਨਗੇ ਅਤੇ ਮੋਨੀਟਰ ਕਰਨਗੇ। ਇਸ ਤੋਂ ਇਲਾਵਾ ਜਿਹੜੇ ਸੰਵੇਦਨਸ਼ੀਲ ਬੂਥ ਨੇ ਜਾਂ ਸਟੇਸ਼ਨਜ਼ ਨੇ, ਉੱਥੇ ਸਾਡੇ ਵੱਲੋਂ ਜਿਹੜੀ ਪੈਰਾਮਿਲਟਰੀ ਦੀ ਫੋਰਸ ਤੈਨਾਤ ਕੀਤੀ ਗਈ ਹੈ ਤਾਂ ਕਿ ਜਿਹੜਾ ਹੈਗਾ ਲੋਕੀ ਬਿਨਾਂ ਕਿਸੇ ਝਿਜਕ ਦੇ, ਬਿਨਾਂ ਕਿਸੇ ਡਰ ਦੇ ਜਿਹੜਾ ਹੈਗਾ ਆਪਣਾ ਚੋਣਾਂ ਦਾ ਹੱਕ ਇਸਤੇਮਾਲ ਕਰ ਸਕਣ।
ਕਿੰਨੇ ਕੁ ਜਿਹੜੇ ਹੈਗੇ ਏਰੀਏ ਸੰਵੇਦਨਸ਼ੀਲ ਜਾਂ ਅਤੀ ਸੰਵੇਦਨਸ਼ੀਲ ਹੈ?
ਲਗਭਗ ਜਿਹੜਾ ਹੁਣ ਤੱਕ ਜੋ ਸਾਡਾ ਐਨਾਲਿਸਿਸ ਹੈਗਾ, 50 ਦੇ ਕਰੀਬ ਜਿਹੜੇ ਹੈਗੇ, 47 ਤੋਂ 50 ਦੇ ਕਰੀਬ ਜਿਹੜੇ ਕੁਝ ਲੋਕੇਸ਼ਨਸ ਨੇ ਜਿਹੜੀਆਂ ਕਿ ਸੰਵੇਦਨਸ਼ੀਲ ਨੇ। ਕੁੱਲ ਸਾਡੇ ਜਿਹੜੇ ਹੈਗਾ 282 ਜਗ੍ਹਾ 'ਤੇ ਜਿਹੜਾ ਹੈਗਾ ਵੋਟਾਂ ਪਾਈਆਂ ਜਾਣਗੀਆਂ ਔਰ 164 ਦੇ ਕਰੀਬ ਪਿੰਡ ਜਿਹੜੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਆਏ ਨੇ ਔਰ ਫਰੀਦਕੋਟ ਜਿਲ੍ਹੇ ਦੇ ਵਿੱਚ ਤਿੰਨ ਸਬ ਡਿਵੀਜ਼ਨਸ ਨੇ। ਉੱਥੇ ਸਬ ਡਿਵੀਜ਼ਨ ਵਾਈਜ਼ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਹੈਗੇ ਕੀਤੇ ਗਏ ਨੇ ਔਰ ਜਿਨ੍ਹਾਂ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹੈਗਾ ਸਮੇਂ-ਸਮੇਂ ਸਿਰ ਜਿਹੜਾ ਹੈਗਾ ਮੋਨੀਟਰ ਕੀਤਾ ਜਾ ਰਿਹਾ।
ਕਿੰਨੇ ਕੁ ਮੁਲਾਜ਼ਮ ਤਾਇਨਾਤ ਕੀਤੇ ਗਏ?
ਮੁਲਾਜ਼ਮ ਲਗਭਗ 2000 ਦੇ ਕਰੀਬ ਮੁਲਾਜ਼ਮ ਜਿਹੜੇ ਨੇ, ਹਾਂਜੀ, ਇਲੈਕਸ਼ਨ ਵਾਸਤੇ।
ਪੰਜਾਬ ਪੁਲਿਸ।
ਉਹਦੇ 'ਚ ਪੰਜਾਬ ਪੁਲਿਸ ਦੇ ਲਗਭਗ 1100 ਦੇ ਕਰੀਬ ਮੁਲਾਜ਼ਮ ਨੇ ਅਤੇ ਇਸ ਤੋਂ ਇਲਾਵਾ ਜਿਹੜੇ ਦੂਸਰੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਸਾਡੇ ਵੱਲੋਂ ਇੱਥੇ ਤੈਨਾਤ ਕੀਤਾ ਗਿਆ।